ਪਾਸਟਰ ਵੀ ਕਾਹਦੇ ਵਿੱਚ ਆ?
ਗੁਲਾਮੀ ਦੇ ਵਿੱਚ।
ਗੁਲਾਮੀ ਦੇ ਵਿੱਚ ਆ। ਸੱਚੀ ਮੁੱਚੀ ਹੈ ਇਹ, 100% ਸੱਚ ਹੈ। ਕਿਉਂ ਜੀ ਸਲਾਮਤ ਜੀ? ਅੱਜ ਦੀ ਮਿਨਿਸਟਰੀਆਂ ਚੱਲ ਹੀ ਇਸ ਲਈ ਰਹੀਆਂ ਵੀ ਮੈਂ ਪੈਸਾ ਕਮਾਉਣਾ, ਕੋਈ ਕੰਮ ਨਹੀਂ, ਚੱਕੋ ਪੈਸਾ ਕਮਾਉਣਾ, ਲੋਕਾਂ ਨੂੰ ਬੇਵਕੂਫ ਬਣਾ ਦਿਓ ਤੇ ਬਾਅਦ ਧਨ ਦੌਲਤਾਂ ਕਮਾਓ, ਭਾਵੇਂ ਸੇਵਾ ਦੇ ਵਿੱਚ ਕੁਝ ਹੋਵੇ ਚਾਹੇ ਨਾ ਹੋਵੇ। ਅੱਜ ਬਹੁਤ ਸਾਰੇ ਪਾਸਟਰ ਨੇ, ਕਈਆਂ ਦੇ ਤੇ ਚਰਚਾਂ 'ਚ ਤਾਂ ਹਾਸੇ ਵਾਲੀ ਵੀ ਆਤਮਾ ਆਉਣ ਡਈ ਆ। ਕਿਹੜੀ ਆਤਮਾ?
ਹਾਸੇ ਵਾਲੀ।
ਹਾਸੇ ਵਾਲੀ ਆਉਣ ਡਈ ਆ। ਪਾਦਰੀ ਤੇ ਹਾਸੇ ਵਾਲੀ ਆ ਗਈ ਆ। ਕੀ?
ਆਤਮਾ।
ਨਹੀਂ ਨਹੀਂ, ਬਦਰੂਹ ਕਹਿੰਦੇ ਇਹਨੂੰ। ਹਾਲੇਲੂਇਆ।
ਹਾਲੇਲੂਇਆ।
ਉਹ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਵੈਸੇ ਦੱਸ ਰਿਹਾ, ਪਵਿੱਤਰ ਆਤਮਾ ਦੇ ਇਹ ਕੰਮ ਨਹੀਂ ਆ। ਜਦੋਂ ਪਵਿੱਤਰ ਆਤਮਾ ਆਉਂਦਾ ਹੈ, ਬੰਦਾ ਘੁੱਟਨਿਆਂ ਭਾਰ ਆਉਂਦਾ ਹੈ, ਉਹਦਾ ਸਿਰ ਭੁੰਜੇ ਲੱਗ ਜਾਂਦਾ ਹੈ, ਉਹ ਦੁਆ ਕਰਦਾ ਹੈ, ਉਹ ਬੁਰੇ ਕੰਮ ਛੱਡਦਾ ਹੈ, ਉਹ ਇਹੋ ਜਿਹਾ ਪਖੰਡ ਨਹੀਂ ਕਰਦਾ। ਹਾਲੇਲੂਇਆ।
ਹਾਲੇਲੂਇਆ।
ਅਸੀਂ ਅੱਜ ਦੇ ਸਮੇਂ ਵਿੱਚ, ਇਹ ਮਾਈਂਡ ਨਾ ਕਰੋ, ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਪਾਦਰੀ ਵੀ ਕੀ ਆ ਜੀ? ਗੁਲਾਮ ਆ। ਕੀ ਹੋਏ ਹੋਏ ਨੇ ਉਹ?
ਗੁਲਾਮ।
ਗੁਲਾਮ ਹੋਏ ਹੋਏ ਨੇ। ਬੋਲੋ ਜੀ, ਕੀ ਹੋਏ ਹੋਏ ਨੇ ਉਹ?
ਗੁਲਾਮ ਹੋਏ ਨੇ।
ਗੁਲਾਮ ਹੋਏ ਹੋਏ ਨੇ। ਅੱਜ ਕੋਈ ਤਾਂ ਹੈ ਜਿਹੜਾ ਗੁਲਾਮੀ ਚੋਂ ਬਾਹਰ ਆ ਰਿਹਾ ਹੈ।
ਆਮੀਨ।
ਆਮੀਨ ਉੱਚਾ ਦੇ ਤੁਹਾਡੇ ਲਈ ਆ।
ਆਮੀਨ।
ਗੁਲਾਮੀ ਚੋਂ ਕੀ ਆ ਰਹੇ ਨੇ?
ਬਾਹਰ ਆ ਰਹੇ।
ਜਿਹੜੇ ਸੁਣ ਰਹੇ ਨੇ, ਬਾਅਦ ਵਿੱਚ ਕੋਈ ਗੱਲ ਨਹੀਂ, ਮਾੜਾ ਜ਼ਰੂਰ ਲੱਗੇਗਾ, ਪਰ ਬਰਦਾਸ਼ਤ ਕਰੋ, ਸੁਣ ਲਓ, ਪਰਖ ਲਓ, ਚੱਕ ਲਓ ਜੇ ਤੁਹਾਨੂੰ ਚੀਜ਼ ਮਿਲ ਰਹੀ ਆ। ਖੁਦਾ ਦਾ ਆਤਮਾ ਇਦਾਂ ਦੇ ਕੰਮ ਨਹੀਂ ਕਰਦਾ। ਮੈਂ ਵੇਖਿਆ 12 120 ਚੇਲੇ ਬੈਠੇ, ਸਲਾਮਤ ਜੀ, ਪਵਿੱਤਰ ਆਤਮਾ ਤੋਂ ਉਤਰਿਆ, ਸਾਰਿਆਂ ਦੀਆਂ ਵੱਖੀਆਂ ਹੱਸ ਹੱਸ ਕੇ ਦੋਹਰੀਆਂ ਹੋ ਗਈਆਂ। ਮਾਤਾ ਮਰੀਅਮ ਤਾਂ ਲੇਟਦੀ ਫਿਰੇ, ਇੱਧਰ ਨੂੰ ਜਾਵੇ, ਇੱਧਰ ਨੂੰ ਜਾਵੇ। ਬਾਕੀ 12 ਚੇਲੇ ਵੀ ਇਦਾਂ ਸੀ?
ਨਹੀਂ।
ਹੈਲੋ।
ਨਹੀਂ।
ਇਦਾਂ ਸੀ?
ਨਹੀਂ।
ਇਹ ਆਤਮਾ ਕਿਹੜਾ ਆ ਗਿਆ ਹੱਸਣ ਵਾਲਾ ਹੈ? ਹਾਸਾ ਹੀ ਆਈ ਜਾਂਦਾ, ਉਹ ਵੀ ਨਹੀਂ ਪਤਾ ਵੀ ਹੱਸਣ ਕਿਹੜੀ। 50,000 ਡੁੱਬ ਕੇ ਏਜੰਟ ਲੈ ਕੇ ਭੱਜ ਗਿਆ। ਦੱਸੋ, ਇਹ ਕੰਮ ਹੋਣ ਡਏ ਨੇ। 50,000 ਰੁਪਈਆ, ਪਤਾ ਹੀ ਨਹੀਂ ਹੱਸਣ ਕਿਉਂ ਡਏ ਆ। ਨਾ ਰੱਬ ਦੇ ਬੰਦਿਓ, ਮਖੌਲ ਨਾ ਬਣਾਓ। ਫਿਰ ਜਦੋਂ ਜਿਹੜੇ ਦੂਜੇ ਨੇ, ਨਾਨ ਕ੍ਰਿਸਚਨ ਲੋਕ ਨੇ, ਫਿਰ ਜਦੋਂ ਵੀਡੀਓ ਬਣਾਉਂਦੇ ਨੇ, ਪਾਉਂਦੇ ਨੇ, ਆਪਣੀ ਕ੍ਰਿਸਚੀਅਨਿਟੀ ਦਾ ਆਪ ਹੀ ਅਸੀਂ ਕੀ ਉਡਾਉਣ ਡਏ ਆ?
ਮਜ਼ਾਕ ਉਡਾਉਣ।
ਮਜ਼ਾਕ ਉਡਾਉਣ ਡਏ ਆ। ਨਾ ਇਦਾਂ ਚੰਗੇ ਨਹੀਂ ਲੱਗਦੇ। ਜਿਹੜੇ ਰੱਬ ਦੇ ਦਾਸ ਹੈ, ਸੀਰੀਅਸ ਹੋ ਜਾਓ ਪਰਮੇਸ਼ਵਰ ਨਾਲ। ਇਹ ਸਾਰਿਆਂ ਲਈ ਆ, ਮੇਰੇ ਲਈ ਵੀ ਆ, ਪਾਸਟਰ ਸ਼ਿਮੌਨ ਲਈ ਵੀ ਆ। ਸਭ ਤੋਂ ਵੱਧ ਜੁੱਤੀ ਪਾਦਰੀਆਂ ਦੇ ਫਿਰਨੀ ਆ ਉੱਪਰ, ਜੁੱਤੀ ਜੁੱਤੀ ਪਾਸਟਰਾਂ ਦੇ ਫਿਰਨੀ ਆ, ਜਿਹੜੇ ਦੋ ਨੰਬਰ ਦੇ ਕੰਮ ਕਰ ਰਹੇ ਨੇ, ਜਿਹੜੇ ਰੱਬ ਦੇ ਨਾਮ ਨੂੰ ਮਖੌਲ ਬਣਾ ਰਹੇ ਨੇ, ਜਿਹੜੇ ਪਰਮੇਸ਼ਰ ਦੇ ਉਪਦੇਸ਼ਕ ਨੂੰ, ਉਪਦੇਸ਼ ਨੂੰ ਵਿਗਾੜਦੇ ਨੇ, ਜਿਹੜੇ ਖੁਦਾ ਦੇ ਕਲਾਮ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ, ਉਹਨਾਂ ਦੇ ਜੁੱਤੀ ਬਹੁਤ ਫਿਰਨੀ ਆ। ਕਿਉਂਕਿ ਖੁਦਾ ਨੇ ਲਿਹਾਜ਼ ਨਹੀਂ ਕਰਨਾ। ਪ੍ਰਭੂ ਨੇ ਕਹਿਣਾ, ਤੂੰ ਤਾਂ ਜਾਣੀ ਜਾਣ ਸੀ, ਤੈਨੂੰ ਤਾਂ ਪਤਾ ਸੀ, ਤੂੰ ਕਿਉਂ ਗਲਤ ਪਾਸੇ ਨੂੰ ਤੁਰਿਆ, ਤੂੰ ਕਿਉਂ ਗਲਤ ਟੀਚਿੰਗ ਦਿੱਤੀ, ਤੂੰ ਕਿਉਂ ਗਲਤ ਕਲਾਮ ਸੁਣਾਇਆ? ਪ੍ਰਭੂ ਨੇ ਕਹਿਣਾ, ਆ ਸੇਵਾਦਾਰ ਆ, ਇਹਨੂੰ ਛੱਡ ਦਿਓ, ਇਹਦੇ ਚਾਰ ਵੱਧ ਮਾਰੋ।